ਅੱਖਰਾਂ ਨੂੰ ਲੱਤਾਂ ਜਿਹੜੇ ਮਾਰਦੇ, ਅੱਖਰਾਂ ਨੂੰ ਲੱਤਾਂ ਜਿਹੜੇ ਮਾਰਦੇ, ਜ਼ਿੰਦਗੀ 'ਚ ਖਾਂਦੇ ਉਹ ਦੁਲੱਤੀਆਂ। ਮਾਪਿਆਂ ਦੀ ਆਖਰੀ ਉਮੀਦ ਨੇ, ਉਹ ਮੁੜਕੇ ਦੀ ਆਖਰੀ ਉਮੀਦ ਨੇ, ਜਿਨ੍ਹਾਂ ਨੇ ਕਿਤਾਬਾਂ ਸਾਂਭ ਰੱਖੀਆਂ। ਅੱਖਰਾਂ ਨੂੰ ਲੱਤਾਂ ਜਿਹੜੇ ਮਾਰਦੇ, ਜ਼ਿੰਦਗੀ 'ਚ ਖਾਂਦੇ ਉਹ ਦੁਲੱਤੀਆਂ। ਪੁੱਤਰਾ, ਕਿਤਾਬਾਂ ਹਥਿਆਰ ਨੇ, ਸਿਲੇਬਸ ਤੋਂ ਬਾਹਰ ਗੇੜਾ ਮਾਰ ਲੈ। ਪੁੱਤਰਾ, ਕਿਤਾਬਾਂ ਹਥਿਆਰ ਨੇ, ਸਿਲੇਬਸ ਤੋਂ ਬਾਹਰ ਗੇੜਾ ਮਾਰ ਲੈ। ਲਾਇਬ੍ਰੇਰੀ ਨਾਲ ਪਾ ਲੈ ਦੋਸਤੀ, ਕਰਮਾਂ ਦੀ ਖੇਤੀ ਨੂੰ ਸੰਵਾਰ ਲੈ। ਵਿੱਦਿਆ ਦੀ ਅੱਖ ਅੱਖਾਂ ਖੋਲ੍ਹਦੀ, ਵਿੱਦਿਆ ਦੀ ਅੱਖ ਅੱਖਾਂ ਖੋਲ੍ਹਦੀ, ਜਗਣ ਦਿਮਾਗ ਦੀਆਂ ਬੱਤੀਆਂ। ਅੱਖਰਾਂ ਨੂੰ ਲੱਤਾਂ ਜਿਹੜੇ ਮਾਰਦੇ, ਜ਼ਿੰਦਗੀ 'ਚ ਖਾਂਦੇ ਉਹ ਦੁਲੱਤੀਆਂ। ਵੇਲਾ ਤੇ ਬੱਤਰ ਜਿਨ੍ਹਾਂ ਸਾਂਭਿਆ, ਬੀਜ ਲਈਆਂ ਕਲਮ ਕਿਆਰੀਆਂ। ਵੇਲਾ ਤੇ ਬੱਤਰ ਜਿਨ੍ਹਾਂ ਸਾਂਭਿਆ, ਬੀਜ ਲਈਆਂ ਕਲਮ ਕਿਆਰੀਆਂ। ਨਖਰਾ ਤੇ ਆਕੜ ਤਾਂ ਪੁੱਤਰਾ, ਪੱਲੇ ਪਾਉਂਦੀਆਂ ਨੇ ਦੁਸ਼ਵਾਰੀਆਂ। ਇੱਕ ਦਿਨ ਮਿਹਨਤਾਂ ਦੇ ਰੁੱਖ ਨੂੰ, ਇੱਕ ਦਿਨ ਮਿਹਨਤਾਂ ਦੇ ਰੁੱਖ ਨੂੰ ਲੱਗਣ ਉਮੀਦਾਂ ਦੀਆਂ ਪੱਤੀਆਂ। ਅੱਖਰਾਂ ਨੂੰ ਲੱਤਾਂ ਜਿਹੜੇ ਮਾਰਦੇ, ਜ਼ਿੰਦਗੀ 'ਚ ਖਾਂਦੇ ਉਹ ਦੁਲੱਤੀਆਂ। ਅਰਥਾਂ ਨੇ ਘੋੜਾ ਜਦੋਂ ਬੀੜਿਆ, ਸ਼ਬਦਾਂ ਨੇ ਮਾਰੀਆਂ ਉਡਾਰੀਆਂ। ਅਰਥਾਂ ਨੇ ਘੋੜਾ ਜਦੋਂ ਬੀੜਿਆ, ਸ਼ਬਦਾਂ ਨੇ ਮਾਰੀਆਂ ਉਡਾਰੀਆਂ। ਖਿਆਲਾਂ ਵਿੱਚ ਹਲਚਲ ਹੋ ਗਈ, ਸੋਚਾਂ ਵਿੱਚ ਹੋਈਆਂ ਕਲਾਕਾਰੀਆਂ। ਚੇਤਨਾ ਨੂੰ ਪੁੱਤਰਾ ਸ਼ਿੰਗਾਰ ਲੈ, ਚੇਤਨਾ ਨੂੰ ਪੁੱਤਰਾ ਸ਼ਿੰਗਾਰ ਲੈ, ਛੱਡ ਦੇ ਤੂੰ ਕੰਨਾਂ ਵਿੱਚ ਨੱਤੀਆਂ। ਅੱਖਰਾਂ ਨੂੰ ਲੱਤਾਂ ਜਿਹੜੇ ਮਾਰਦੇ, ਜ਼ਿੰਦਗੀ 'ਚ ਖਾਂਦੇ ਉਹ ਦੁਲੱਤੀਆਂ। ਮਾਪਿਆਂ ਦੀ ਆਖਰੀ ਉਮੀਦ ਨੇ, ਉਹ ਮੁੜਕੇ ਦੀ ਆਖਰੀ ਉਮੀਦ ਨੇ, ਜਿਨ੍ਹਾਂ ਨੇ ਕਿਤਾਬਾਂ ਸਾਂਭ ਰੱਖੀਆਂ। ਅੱਖਰਾਂ ਨੂੰ ਲੱਤਾਂ ਜਿਹੜੇ ਮਾਰਦੇ, ਜ਼ਿੰਦਗੀ 'ਚ ਖਾਂਦੇ ਉਹ ਦੁਲੱਤੀਆਂ। ਜ਼ਿੰਦਗੀ 'ਚ ਖਾਂਦੇ ਉਹ ਦੁਲੱਤੀਆਂ। ਜ਼ਿੰਦਗੀ 'ਚ ਖਾਂਦੇ ਉਹ ਦੁਲੱਤੀਆਂ।